ਪ੍ਰੋਗਰਾਮ Ki Haal Hai Mere Shehar Da ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ ਨੌਂ ਦਸੰਬਰ ਦੋ ਹਜ਼ਾਰ ਪੱਚੀ ਤੇ ਟਾਈਮ ਦੋ ਵੱਜ ਕੇ ਕੋਈ ਪੰਜ ਕੁ ਮਿੰਟ ਹੁੰਦੇ ਨੇ। ਫੋਨ ਆਉਂਦਾ ਕੋਈ ਕਰੀਬ ਕਰੀਬ ਇੱਕ ਕੁ ਵਜੇ ਵੀ ਇੱਥੇ ਅ, ਸਰਹੰਦ ਨਹਿਰ ਦੇ ਉੱਤੇ ਇੱਕ ਕਾਰ ਹੈ ਜਿਹੜੀ ਉਹ ਡੁੱਬ ਗਈ ਤੇ ਤੈਨੂੰ ਜਿਹਨੂੰ ਪੁਲਿਸ ਕਰਮਚਾਰੀ ਜਿਹੜੇ ਨੇ ਉਹ ਕੱਢ ਰਹੇ ਲੋਕਾਂ ਦੀ ਮਦਦ ਦੇ ਨਾਲ। ਸੋ ਆਪਾਂ ਪਹਿਲਾਂ ਵੀ ਦੇਖਿਆ ਸੀ ਵੀ ਇਹਨਾਂ 'ਚ ਬਹਾਦਰ ਪੁਲਿਸ ਵਾਲੇ ਬਹਾਦਰ ਹੀ ਸ- ਦੇਖੋ ਜਸਵੰਤ ਹੋਣੀ ਨੇ, ਆ ਮੇਰੇ ਵੀਰ ਹੋਣੀ ਖੜੇ ਨੇ, ਇਹ ਸਾਰੇ ਜਣੇ ਨੇ। ਐਤਕੀ ਆ ਨਵੀਂ ਐਡੀਸ਼ਨ ਭਰਾਵਾਂ ਦੀ ਸਾਰਿਆਂ ਨੇ ਆ ਸਾਰਿਆਂ ਨੇ ਕੰਮ ਕੀਤਾ। ਆ ਜਸਵੰਤ ਹੋਣੀ ਪਿੱਛੇ ਖੜੇ ਭਾਜੀ ਹੋਣੀ। ਤਾਂ ਕਾਰ ਡੁੱਬਦੀ ਹੈ, ਮੈਂ ਤੁਹਾਨੂੰ ਇੱਕ ਵਾਰੀ ਕਾਰ ਦਿਖਾ ਦਿਆਂ। ਆ ਜਾਓ, ਅੱਗੇ ਆਓ, ਦਿਖਾ ਦਿਓ। ਆ ਦੇਖੋ ਕਾਰ ਇਹਦੇ ਵਿੱਚ ਹੈ। ਇਹ ਗੱਡੀ ਦਾ ਨੰਬਰ ਹੈ ਜੀ P B zero three B G ਅਠਾਹਠ ਬਿਆਸੀ। ਇਹ ਮਾਰੂਤੀ ਸੁਜ਼ੂਕੀ ਦੀ ਡਿਜ਼ਾਇਰ ਹੈ। ਇਹ ਡਿਜ਼ਾਇਰ ਗੱਡੀ ਹੈ ਤੇ ਇਹ ਇਹਦੇ ਵਿੱਚ ਡੁੱਬ ਜਾਂਦੀ। ਹੁਣ ਰੱਸਿਆਂ ਦੇ ਨਾਲ ਇਹਨਾਂ ਨੇ ਬੰਨੀ ਹੋਈ ਹੈ। ਸੋ ਇਸ ਭਰਾਵਾਂ ਨੂੰ ਸਲੂਟ ਹੈ। ਇਹ ਸਾਰੇ ਭਰਾ ਜਿਹੜੇ ਨੇ ਸਾਡੇ, ਹਨਾ, ਤੇ ਚੰਗਾ ਕੰਮ ਜਦੋਂ ਕਰਦੇ ਨੇ ਤਾਂ ਆਬਵੀਅਸ ਹੈ ਸ਼ਲਾਘਾ ਇਹਨਾਂ ਸਾਰਿਆਂ ਦੀ ਬਣਦੀ ਹੁੰਦੀ ਹੈ। ਤੋਂ ਸਾਰਿਆਂ ਨੂੰ ਪੁੱਛਦੇ ਹਾਂ, ਕੀ ਨਾਮ ਭਾਜੀ ਤੁਹਾਡਾ?
ਮੈਂ ਏਐਸਆਈ ਪਵਨ ਕੁਮਾਰ।
ਜੀ।
ਅੱਜ ਮੇਰੀ ਬੀਬੀ ਵਾਲੇ ਚੌਂਕ 'ਚ ਡਿਊਟੀ ਸੀਗੀ, ਨਾਲੇ ਮੇਰੀ ਚੈਕਿੰਗ ਡਿਊਟੀ ਲੱਗੀ ਹੋਈ ਸੀ।
ਜੀ। ਹੂੰ ਹੂੰ
ਕਰੀਬ ਸਵਾ ਕੁ ਬਾਰਾਂ ਵਜੇ ਮੈਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਸੀਗਾ ਵੀ ਥ- ਅ, ਆਪਣੇ ਨਹਿਰ ਦੇ ਵਿੱਚ ਇੱਕ ਕਾਰ ਡਿੱਗੀ ਜਿਹਦੇ ਵਿੱਚ ਤਿੰਨ ਬੰਦੇ ਸਵਾਰ ਹੈ ਤੇ ਜਲਦੀ ਉੱਥੇ ਪਹੁੰਚੋ।
ਠੀਕ ਹੈ। ਹੂੰ।
ਮੈਂ ਬੀਬੀ ਵਾਲੇ ਚੌਂਕ ਤੋਂ ਚੱਲ ਪਿਆ, ਨਾਲ ਹੀ ਮੈਂ ਆਪਣੇ ਸਾਥੀਆਂ ਨੂੰ ਪੈਟਰੋਲ ਸੱਤ ਤੇ ਵਿਕਟਰ ਸੱਤ ਨੂੰ ਕਾਲ ਕਰਤੀ ਵੀ ਜਲਦੀ ਨਹਿਰ ਤੇ ਪਹੁੰਚੋ।
ਜੀ। ਠੀਕ ਹੈ।
ਇਹ ਵੀ ਪਹੁੰਚ ਗਏ, ਅਸੀਂ ਵੀ ਪਹੁੰਚ ਗਏ। ਇਸ- ਇਸ ਤੋਂ ਪਹਿਲਾਂ ਇੱਕੋ ਵਨ ਆਪਣੀ ਰਿੰਗ ਰੋਡ ਤੇ ਜਿਹੜੀ ਗੱਡੀ ਚੱਲਦੀ ਹੈ ਉਹ ਵੀ ਆ ਗਏ।
ਉਹ ਵੀ ਆ ਗਈ।
ਠੀਕ ਹੈ।
ਤੇ ਇਹਨਾਂ ਨੇ ਆਪਣੇ ਦੋ ਤਿੰਨ ਮੁਲਾਜ਼ਮ ਵਿੱਚ ਵੜ ਕੇ ਉਹਨਾਂ ਨੂੰ ਬਾਹਰ ਕੱਢਿਆ, ਜਿਨ੍ਹਾਂ ਚੋਂ ਟੋਟਲ
ਹੂੰ। ਕਿੰਨੇ ਜਣੇ ਸੀ ਅੰਦਰ?
ਤਿੰਨ ਜਣੇ।
ਤਿੰਨ ਬੰਦੇ ਸੀ। ਦੋ ਬੰਦੇ ਤਾਂ ਜਿਉਂਦੇ ਬਚ ਗਏ ਸੀ, ਇੱਕ ਥੋੜੀ ਮਿਸਹੈਪਿੰਗ ਹੋ ਗਈ।
ਹੂੰ। ਅੱਛਾ, ਉਹ ਇੱਥੇ ਹੀ ਹੋ ਗਈ ਕਿ
ਇੱਥੇ ਇੱਥੇ
ਇੱਥੇ ਹੀ ਹੋ ਗਈ ਸੀ।
ਪਤਾ ਲੱਗ ਗਿਆ ਸੀ ਕਿ?
ਹਾਂਜੀ, ਪਤਾ ਲੱਗ ਗਿਆ ਸੀ ਇੱਥੇ ਹੋ ਗਈ।
ਸਾਨੂੰ ਤਾਂ ਪਤਾ ਲੱਗ ਗਿਆ ਸੀ, ਫਿਰ ਵੀ ਉਹਨੂੰ ਹਸਪਤਾਲ ਲੈ ਗਏ,
ਹਸਪਤਾਲ।
ਹੂੰ ਹੂੰ ਓਕੇ, ਮਤਲਬ ਤਿੰਨ ਜਣੇ ਸੀ।
ਡਾਕਟਰਾਂ ਨੇ ਡਿਕਲੇਅਰ ਕਰਤਾ ਜੀ।
ਕੁਝ ਪਤਾ ਲੱਗਿਆ ਭਾਜੀ ਵੀ ਕਿੱਥੋਂ ਆਏ ਸੀ ਲੋਕ?
ਇਹ ਛੱਤੀ ਨੰਬਰ ਪਰਸਰਾਮ ਨਗਰ, ਅ, ਗਲੀ ਛੱਤੀ, ਅੱਛਾ, ਛੱਤੀ ਨੰਬਰ ਗਲੀ 'ਚ ਰਹਿੰਦੇ ਆ,
ਪਰਸਰਾਮ।
ਅੱਛਾ
ਜਿਹੜੇ ਕਢਾਈ ਦਾ ਕੰਮ ਕਰਦੇ ਆ, ਬਾਹਰੋਂ ਯੂਪੀ ਤੋਂ ਆਏ ਹੋਏ ਆ, ਜ਼ਿਲ੍ਹਾ ਬਰੇਲੀ ਤੋਂ।
ਅੱਛਾ, ਜ਼ਿਲ੍ਹਾ ਬਰੇਲੀ ਤੋਂ ਆਏ ਸੀ।
ਹਾਂ,
ਉਮਰ ਕਿੰਨੀ ਕੁ ਸੀ ਅੰਦਾਜ਼ਾ ਇਹਨਾਂ ਦੀ?
ਉਮਰ ਇੱਕ ਦੀ ਚਾਲੀ ਸਾਲ ਸੀ, ਇੱਕ ਇੱਕ
ਹੂੰ।
ਇੱਕ ਦੀ ਪੈਂਤੀ ਕੁ ਸਾਲ ਸੀ,
ਇੱਕ ਦੀ ਪੈਂਤੀ ਸਾਲ, ਇੱਕ ਦੀ ਸ- ਇਹ ਇੱਕ ਦੇ ਅਠਾਰਾਂ ਸਾਲ ਦੀ।
ਅਠਾਰਾਂ ਸਾਲ।
ਜੀ, ਤੁਸੀਂ ਤੁਸੀਂ ਸਾਰੇ ਮੌਕੇ ਤੇ ਸੀ।
ਹਾਂਜੀ।
ਮੈਂ ਮੈਨੂੰ ਇਹ ਵੀ ਇਹਨਾਂ ਸਾਰਿਆਂ ਨਾਲ ਵੀ ਯਾਰ ਮੈਂ ਤੁਹਾਨੂੰ ਇੱਕ ਵਾਰੀ ਰੂਬਰੂ ਕਰਾ ਦਿਆਂ। ਭਾਜੀ ਹੁਣੀ ਹੋ ਗਏ। ਕੀ ਨਾਮ ਬ੍ਰਦਰ ਤੁਹਾਡਾ?
ਮੇਰਾ ਨਾਮ ਸੀਨੀਅਰ ਕਾਂਸਟੇਬਲ ਬਲਜੀਤ ਹੈ ਜੀ।
ਤੁਸੀਂ ਪੀਸੀਆਰ ਤੇ ਹੀ ਹੋ?
ਹਾਂਜੀ, ਪੀਸੀਆਰ ਚੈਕਿੰਗ ਡਿਊਟੀ ਸੀ ਮੇਰੀ ਐਸਆਈ ਪਵਨ ਕੁਮਾਰ ਦੇ ਨਾਲ।
ਹੂੰ।
ਸਾਨੂੰ ਜਿਉਂ ਹੀ ਕੰਟਰੋਲ ਰੂਮ ਤੋਂ ਫੋਨ ਆਇਆ ਸੀ, ਤੁਰੰਤ ਇੱਥੇ ਪਹੁੰਚੇ ਤੇ ਇੱਥੇ ਉਹਨਾਂ ਨੂੰ ਕੱਢਣ ਲਈ ਜਦੋਜਹਿਦ ਚੱਲ ਰਹੀ ਸੀ।
ਹੂੰ।
ਅ, ਦੋ ਤਾਂ ਜਿੰਦਾ ਬਚ ਗਏ ਸੀਗੇ ਪਹਿਲਾਂ, ਜਦੋਂ ਤੀਸਰੇ ਬੰਦੇ ਨੂੰ ਕੱਢਿਆ ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਸੀਗਾ।
ਪਰ ਇੱਕ
ਉਸ ਨੂੰ ਅ, ਜਦੋਂ ਹਸਪਤਾਲ ਲਿਆਇਆ ਗਿਆ ਦੁਬਾਰਾ, ਮਗਰ ਉਹਨਾਂ ਦੇ ਹਸਪਤਾਲ ਗਏ ਤਾਂ ਡਾਕਟਰ ਨੇ ਉਹਨੂੰ ਮ੍ਰਿਤਕ ਐਲਾਨਤਾ।
ਹੂੰ ਜੀ।
ਆਪਣਾ ਇੱਕ ਆ ਮੁਲਾਜ਼ਮ ਤੇ ਇੱਕ ਆ ਜਸਵੰਤ, ਇਹ ਦੋਨੇ ਪਾਣੀ 'ਚ ਵੜ ਗਏ।
ਆ ਦੇਖੋ, ਆ ਦਿਖਾਓ ਜੀ।
ਇਹ ਜ਼ਖਮੀ ਵੀ ਹੋ ਗਏ, ਇਹ ਜ਼ਖਮੀ ਵੀ ਹੋ ਗਏ, ਇਹਨਾਂ ਨੂੰ ਫਸਟ ਏਡ ਦਿੱਤੀ ਇੱਥੇ ਹੀ।
ਇਹ ਵੀਰ ਹੁਣ ਛੋਟੇ ਛੋਟਾ ਵੀਰ ਹੈ, ਕੀ ਨਾਮ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਜਸਵਿੰਦਰ, ਤੁਹਾਡੇ ਸੱਟ ਕਿੱਦਾਂ ਵੱਜੀ?
ਇਹਨਾਂ ਕਰੀਬ ਜਦੋਂ ਸਾਨੂੰ ਕਾਲ ਆਈ ਤੇ ਅਸੀਂ ਇੱਥੇ ਰਿੰਗ ਰੋਡ 'ਤੇ ਗਸ਼ਤ ਕਰ ਰਹੇ ਸੀ।
ਹੂੰ ਹੂੰ
ਉਸ ਤੋਂ ਬਾਅਦ ਇੱਥੇ ਆਏ ਹਾਂ ਤੇ ਇੱਥੇ ਮੌਕੇ 'ਤੇ ਵੇਖਿਆ ਵੀ ਗੱਡੀ ਜਿਹੜੀ ਉਹ ਟੇਢੀ ਪਲਟੀ ਹੋਈ ਸੀ।
ਪਲਟੀ ਪਈ,
ਹੂੰ
ਉਹਨੂੰ ਪਹਿਲਾਂ ਰੱਸੇ ਪਾ ਕੇ ਉਹਨਾਂ ਨੂੰ ਸਿੱਧਾ ਕੀਤਾ ਵੀ ਇਸ ਪੋਜੀਸ਼ਨ 'ਚ ਕੀਤਾ ਵੀ ਉਹਨਾਂ ਦੀ ਬਾਰੀ ਜਿਹੜੀ ਉੱਪਰ ਆ ਜੇ।
ਸਿੱਧੀ
ਤੇ ਬਾਰੀ 'ਚ ਇੱਕ ਪਰਸਨ ਉੱਥੇ ਸਿਵਲ ਦਾ ਸੀ ਜਿਹੜਾ ਰਾਹਗੀਰ ਸੀ ਸ਼ਾਇਦ ਜਾਂ ਉਹਨਾਂ ਦਾ ਬ੍ਰਦਰ ਸੀ, ਉਹਨੇ ਵਿੱਚ
ਅੱਛਾ। ਹੂੰ
ਉਹਨਾਂ ਦਾ ਬ੍ਰਦਰ ਸੀ।
ਅੰਦਰ ਜਾ ਕੇ ਤੇ ਪਰਸਨ ਆਇਡੈਂਟੀਫਾਈ ਕੀਤਾ ਵੀ ਅੰਦਰ ਪਿਆ ਹੋਇਆ।
ਹੂੰ
ਇਸ ਤੋਂ ਬਾਅਦ ਅਸੀਂ ਵੀ ਅੰਦਰ ਜਾ ਕੇ ਉਹਨੂੰ ਡੈੱਡ ਬੋਡੀ ਨੂੰ ਜਿਹੜੀ, ਹਾਂ
ਤੁਸੀਂ ਵੀ ਪਾਣੀ 'ਚ ਗਏ?
ਹਾਂਜੀ ਹਾਂਜੀ।
ਹਾਂ ਹਾਂ ਉਹ ਫਿਲਹਾਲ ਸਾਨੂੰ ਤਾਂ ਪਤਾ ਲੱਗ ਗਿਆ ਸੀ ਵੀ ਉਹ ਡੈੱਡ ਹੋ ਚੁੱਕਿਆ ਤੇ ਉਹਨਾਂ ਨੂੰ ਬਾਹਰ ਅਸੀਂ ਖਿੱਚਿਆ ਤੇ ਬਾਹਰ ਕੱਢਿਆ ਉਹਨਾਂ ਨੂੰ।
ਅੱਛਾ। ਹੂੰ ਹੂੰ ਮਤਲਬ ਇਹ ਹੈ ਵੀ ਤੁਸੀਂ ਪਾਣੀ 'ਚ ਗਏ, ਜਸਵੰਤ ਹੋਣੀ ਦਾ ਪਹਿਲਾਂ ਵੀ ਹੀਰੋ ਹੀਰੋ ਨੇ ਆ ਸਾਡੇ ਦੋ ਭਰਾ।
ਹਾਂਜੀ
ਤੇ ਭਾਜੀ ਉਸ ਵੇਲੇ ਫਿਰ ਜਦੋਂ ਸਾਰਿਆਂ ਨੂੰ ਕੱਢਿਆ ਗਿਆ ਤੇ ਜਿਹੜੇ ਉਹ ਆ ਜਿਹੜੇ ਰਾਹਗੀਰ ਸੀ ਉਹ ਕਿੰਨੇ ਕੁ ਜਣੇ ਸੀਗੇ?
ਉਹ ਆਪਣੇ ਸੀਗੇ ਪੰਦਰਾਂ ਜਣੇ ਸੀ।
ਪੰਦਰਾਂ ਕੁ ਜਣੇ ਸੀਗੇ ਰਾਹਗੀਰ।
ਹਾਂਜੀ ਹਾਂਜੀ।
ਤੇ ਰਾਹਗੀਰਾਂ ਦੇ ਨਾਲ ਵੜ ਕੇ ਉਹਨਾਂ ਨੂੰ ਕੱਢਿਆ ਕਿ ਤੁਸੀਂ ਇਕੱਲਿਆਂ ਨੇ ਕੱਢਿਆ?
ਨਹੀਂ, ਅਸੀਂ ਅ, ਆਪਣੇ
ਉਹ ਦੋ ਤੋਂ ਤਿੰਨ ਰਾਹਗੀਰ ਸੀ, ਬਾਕੀ ਪੁਲਿਸ ਪਾਰਟੀਆਂ ਸੀ ਸਾਰੇ
ਰਾਹਗੀਰ ਵੀ ਸੀ,
ਬਸ ਬਸ
ਸਰ
ਟੋਟਲ।
ਬਸ।
ਹਾਂਜੀ।
ਰਾਹਗੀਰ।
ਫਾਇਰ ਬ੍ਰਿਗੇਡ ਦੀ ਟੀਮ ਵੀ ਆ ਗਈ ਸੀਗੀ।
ਅੱਛਾ, ਫਾਇਰ ਬ੍ਰਿਗੇਡ ਦੀ ਟੀਮ ਵੀ ਆ ਗਈ ਸੀ।
ਹਾਂਜੀ ਹਾਂਜੀ ਹਾਂਜੀ।
ਸੋ ਤੁਸੀਂ ਇਹ ਦੇਖੋ ਵੀ ਫਾਇਰ ਬ੍ਰਿਗੇਡ ਦੀ ਟੀਮ ਵੀ ਆ ਗਈ ਸੀਗੀ। ਇਹਨਾਂ ਨੇ ਉਹ ਹਮੇਸ਼ਾ ਹੀ ਮੈਂ ਪਹਿਲਾਂ ਵੀ ਦੇਖਦਾ ਹੋਣਾ ਇੱਕ ਇੱਥੇ ਸਾਡਾ। ਆ ਜਾਓ ਜੀ ਮਹਾਰਾਜ, ਤੁਸੀਂ ਵੀ ਆ ਜਾਓ ਅੱਗੇ। ਅੱਛਾ, ਸੋ ਨਹੀਂ ਦੇਖੋ ਅੱਛੀ ਗੱਲ ਹੁੰਦੀ ਹੈ, ਮੇਰਾ ਤਾਂ ਦਿਖਾਉਣ ਦਾ ਫਰਜ਼ ਇਹ ਹੁੰਦਾ ਵੀ ਜਦੋਂ ਪੁਲਿਸ ਬਹੁਤ ਵਧੀਆ ਕੰਮ ਵੀ ਕਰਦੀ ਤਾਂ ਉਹ ਵੀ ਦਿਖਾਣਾ ਸਾਡਾ ਬਣਦਾ ਹੁੰਦਾ। ਤਿੰਨ ਜਣੇ ਸੀ, ਕਹਿੰਦੇ ਨੇ ਵੀ ਇੱਥੇ ਕਢਾਈ ਕੱਢਦੇ ਨੇ। ਛੱਤੀ ਨੰਬਰ ਗਲੀ ਦੱਸ ਰਹੇ ਹੋ ਪਰਸਰਾਮ ਨਗਰ?
ਹਾਂਜੀ ਹਾਂਜੀ, ਛੱਤੀ ਨੰਬਰ ਜੀ।
ਛੱਤੀ ਨੰਬਰ,
ਹਾਂ, ਛੱਤੀ ਨੰਬਰ ਜੀ,
ਛੱਤੀ ਨੰਬਰ।
ਛੱਤੀ ਨੰਬਰ, ਛੱਤੀ ਨੰਬਰ ਪਰਸਰਾਮ ਨਗਰ ਗਲੀ ਦੇ ਵਿੱਚ ਸੀਗੇ।
ਪਰਸੋਂ ਨਗਰ।
ਡੁੱਬਣ ਦਾ ਕਾਰਨ ਪਤਾ ਲੱਗਿਆ ਪਵਨ ਜੀ? ਕਿੱਦਾਂ ਉਲਟੀ, ਕਿੱਦਾਂ ਪਲਟੀ, ਕਿੱਧਰੋਂ ਆਏ ਸੀ ਤੁਸੀਂ?
ਨਹੀਂ, ਇਹਦਾ ਨਹੀਂ ਪਤਾ ਲੱਗਿਆ, ਇਹਦਾ ਨਹੀਂ ਪਤਾ। ਮੈਂ ਤਾਂ ਬੀਬੀਆਂ ਨਹੀਂ, ਮੈਂ ਤਾਂ ਬੀਬੀਆਂ ਦੇ ਚੌਂਕ 'ਚ ਸੀ।
ਇੱਥੇ ਸੀ ਉਦੋਂ
ਇਹ ਨਹੀਂ, ਅਸੀਂ ਆਏ ਬਾਅਦ ਚ, ਪਰ ਉਹਦੀ ਨਿਸ਼ਾਨੀ ਹੈ, ਗੱਡੀ ਕੁਛ ਤੇਜ਼ ਰਫ਼ਤਾਰ ਸੀ, ਸਿੱਖਦਾ ਸੀ ਗੱਡੀ ਜਿਹੜਾ ਚਲਾਉਣਾ।
ਰਾਤ ਨੂੰ?
ਹਾਂ
ਹਾਂ, ਰਾਤ ਨੂੰ ਸਿੱਖਣ ਆਏ ਸੀ ਉਹ।
ਨਵੀਂ ਗੱਡੀ ਲੈ ਕੇ ਆਏ ਸੀ।
ਉਹਨੂੰ ਪੁੱਛਿਆ ਮੈਂ ਜਦੋਂ ਦੂਜੇ ਨਾਲ ਦੇ ਬੰਦੇ, ਉਹ ਕਹਿੰਦੇ ਸਿੱਖਦੇ ਸੀ ਅਸੀਂ।
ਟੈਸਟ ਡਰਾਈਵ ਲਈ।
ਜਿਹੜੇ ਬਚ ਗਏ।
ਹਾਂਜੀ।
ਹਾਂ,
ਪਰ ਇਹ ਗੱਡੀ ਟੈਕਸੀ ਹੈ, ਪੀਲਾ ਨੰਬਰ ਲੱਗਿਆ ਹੋਇਆ ਨਾ?
ਇਹ ਟੈਕਸ ਇਹ ਚਾਚਾ ਭਤੀਜੇ ਸਾਰੇ ਆਪਸ ਵਿੱਚ।
ਕਹਿੰਦੇ ਗੱਡੀ ਲਈ ਹੋਈ ਸੀ, ਕਹਿੰਦੇ ਨਵੀਂ ਗੱਡੀ ਲਈ ਹੋਈ ਸੀ।
ਨਵੀਂ ਗੱਡੀ ਲਈ ਸੀ, ਇਹ ਟੈਕਸੀ ਗੱਡੀ ਲੈ ਲਈ ਸੀ, ਉਹਦਾ ਨੰਬਰ ਟੈਕਸੀ ਲੱਗਿਆ ਹੋਇਆ ਜੇ, ਪਰ ਉਹ ਚਾਚਾ ਭਤੀਜੇ ਸਾਰੇ, ਇੱਕ ਭਤੀਜਾ ਇੱਕ ਚਾਚਾ ਸੀ, ਇੱਕ ਮਾਮਾ ਸੀ, ਐ ਸੀ।
ਅੱਛਾ। ਹੂੰ ਹੂੰ ਓਕੇ। ਸੋ ਤੁਸੀਂ ਇਹ ਵੇਖ ਲਓ ਵੀ ਰਾਤ ਨੂੰ ਨਹਿਰ ਦੇ ਕੰਢੇ ਦੇ ਉੱਤੇ ਇਹ ਸਿੱਖਣਾ, ਮੇਰੀ ਇੱਕ ਬੇਨਤੀ ਹੈ, ਨਾ ਕੋਈ ਸਿੱਖਿਆ ਕਰੋ ਨਹਿਰ ਦੇ ਕੰਢੇ ਜਦੋਂ ਨਾ ਚਲਾਣੀ ਆਉਂਦੀ ਹੋਵੇ। ਜਿਸ ਤਰ੍ਹਾਂ ਭਾਜੀ ਹੋਰਾਂ ਨੇ ਦੱਸਿਆ ਵੀ ਉਹ ਸਿੱਖ ਰਹੇ ਸੀ ਰਾਤ ਨੂੰ, ਖੁੱਲੀਆਂ ਜਗ੍ਹਾਵਾਂ 'ਚ ਜਾ ਕੇ ਸਿੱਖਣਾ ਚਾਹੀਦਾ ਹੁੰਦਾ। ਪਰ ਚਲੋ ਹੁਣ ਕੀ ਕਰ ਸਕਦੇ ਆ ਵੀ ਦੋ ਬੰਦਿਆਂ ਦੀ ਜਾਨ ਬਚ ਗਈ, ਇੱਕ ਬੰਦੇ ਨੂੰ ਇਹ ਬਚਾ ਨਹੀਂ ਸਕੇ, ਲਿਖੀ ਸੀਗੀ। ਪਰ ਹਾਂ, ਫਿਰ ਇਹਨਾਂ ਦੀ ਬਹਾਦਰੀ, ਪੁਲਿਸ ਪਾਰਟੀ ਦੀ ਸਲੂਟ ਹੈ ਇਹਨਾਂ ਸਾਰਿਆਂ ਨੂੰ। ਨਾਲ ਜਿਹੜੇ ਰਾਹਗੀਰ ਸੀ ਉਹਨਾਂ ਨੂੰ ਵੀ ਸਲੂਟ ਹੈ ਜਿਨ੍ਹਾਂ ਨੇ ਰਲ ਮਿਲ ਕੇ ਉਹਨਾਂ ਤਿੰਨ ਜਣਿਆਂ ਨੂੰ ਕੱਢਿਆ ਤੇ ਇੱਕ ਜਿਹੜਾ ਅੱਲਾ ਨੂੰ ਪਿਆਰਾ ਹੋ ਗਿਆ ਤੇ ਦੋ ਜਣੇ ਜਿਹੜੇ ਆ ਉਹ ਜ਼ਿੰਦਾ ਹੁਣ ਮੇਰੇ ਕੋਲ। ਤੇ ਉਹ ਨਹਿਰ ਦੇ ਵਿੱਚ ਕਾਰ ਡੁੱਬੀ ਹੈ, ਉਹਦੇ 'ਚ ਤਿੰਨ ਜਣੇ ਸੀ, ਜਿਹਦੇ ਚੋਂ ਇੱਕ ਆ ਮੇਰੇ ਨਾਲ, ਇੱਕ ਹੋਰ ਹੈ ਤੇ ਇੱਕ ਮੈਂ ਜਿਹੜਾ ਪਹਿਲਾਂ ਦੱਸਿਆ ਸੀ ਅੱਲਾ ਨੂੰ ਪਿਆਰੇ ਹੋ ਗਏ। ਸੋ ਇਸ ਬੇਟੇ ਨਾਲ ਆਪਾਂ ਗੱਲ ਕਰਦੇ ਹਾਂ। ਕੀ ਨਾਮ ਬੇਟਾ?
ਮੁਹੰਮਦ ਹਸਨ ਸਰ।
ਮੁਹੰਮਦ ਹਸਨ, क्या हुआ था बेटा?
ਹਸਨ। ਵੀਰੇ, ਅਸੀਂ ਨਾ ਗੱਡੀ ਮਤਲਬ ਚਾਚੇ ਨੂੰ ਸਿਖਾਉਣੀ ਸੀਗੀ ਅਤੇ ਸਿਖਾਉਣ ਵਾਸਤੇ ਲੈ ਕੇ ਗਏ ਸੀ ਉੱਧਰ ਨੂੰ ਅਤੇ ਉਹ ਗੱਡੀ ਬ ਅੰਦਰ ਹੀ ਚੱਲ ਗਈ।
ਹੂੰ ਕਿਵੇਂ?
ਉਹ ਚਾਚੇ ਚਲਾ ਰਹੇ ਸੀਗੇ ਤਾਂ ਰੇਸ ਜ਼ਿਆਦਾ ਦਿੱਤੀ ਗਈ, ਉਹ ਅੰਦਰ ਹੀ ਚੱਲ ਗਈ ਗੱਡੀ, ਨਹਿਰ ਦੇ ਅੰਦਰ ਹੀ।
ਅੱਛਾ, ਮਤਲਬ ਇਹ ਕਿੰਨੇ ਕੁ ਵਜੇ ਦਾ ਟਾਈਮ ਸੀ ਰਾਤ?
ਇਹ ਬਈ ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਸੀ। ਸਾਢੇ ਦਸ, ਸਾਢੇ ਦਸ ਜਾਂ ਗਿਆਰਾਂ ਆਹੀ ਕੁਛ।
ਗਿਆਰਾਂ ਹੈਂ? ਸਾਢੇ ਦਸ ਗਿਆਰਾਂ ਦਾ ਟਾਈਮ ਸੀ।
ਹੂੰ।
ਤੁਸੀਂ ਫਿਰ ਉਹ ਚਲਾ ਰਹੇ ਸੀਗੇ ਤੇ ਤੁਸੀਂ ਪਿੱਛੇ ਬੈਠੇ ਸੀ ਕਿ ਨਾਲ?
ਹੂੰ। ਇੰਨਾ
ਫਿਰ ਅੰਦਰ ਚਲੀ ਗਈ, ਫਿਰ ਕੀ ਹੋਇਆ, ਕਿੰਨੇ ਕੱਢਿਆ ਤੁਹਾਨੂੰ?
ਕੱਢੇਗੀ ਪਤਾ ਹੀ ਨਹੀਂ, ਮੈਂ ਤਾਂ ਜੀ ਬੇਹੋਸ਼ ਹੋ ਗਿਆ ਸੀ, ਆਪੇ ਉੱਤੇ ਆ ਗਿਆ। ਮੈਨੂੰ ਤਾਂ ਜਦੋਂ ਮੈਂ ਉੱਤੇ ਆਇਆ ਉਦੋਂ ਮੇਰੀ ਅੱਖ ਖੁੱਲ੍ਹੀ।
ਹੂੰ
ਉਦੋਂ ਮੈਂ ਮਾਮੇ ਨੂੰ ਦੇਖਿਆ, ਮਾਮਾ ਨੂੰ ਮੈਂ ਇਹ ਉਹ ਹੌਂਕੇ ਲੈ ਰਹੇ ਸੀ, ਇਹਨਾਂ ਨੂੰ ਮੈਂ ਉੱਤੇ ਲਿੱਤਾ, ਇਹਨਾਂ ਨੂੰ ਬਚਾ ਕੇ ਫਿਰ ਇਹਨਾਂ ਨੂੰ ਸਾਹ ਸੂਹ ਨਹੀਂ ਆ ਰਹੇ, ਉਲਟੀਆਂ ਆਲਟੀਆਂ ਕਰਾਈਆਂ। ਫਿਰ ਮੈਂ ਆਪਦੇ ਚਾਚੇ ਨੂੰ ਕੱਢਣ ਲੱਗ ਗਿਆ, ਉਹ ਨਿਕਲੇ ਹੀ ਨਹੀਂ। ਸਾ ਸਿਰ ਤਾਂ ਮੇਰੇ ਹੱਥ 'ਚ ਆ ਗਿਆ ਸੀ, ਪਰ ਮੈਂ ਬਹੁਤ ਕੋਸ਼ਿਸ਼ ਕੀਤੀ, ਨਿਕਲੇ ਹੀ ਨਹੀਂ ਉਹ।
ਹੂੰ। ਤੁਹਾਨੂੰ ਕਿਹਨੇ ਕੱਢਿਆ, ਪੁਲਿਸ ਵਾਲਿਆਂ ਨੇ?
ਨਹੀਂ, ਆਪੇ ਨਿਕਲਿਆ ਮੈਂ।
ਅੱਛਾ, ਤੁਸੀਂ ਆਪੇ ਨਿਕਲੇ ਹੋ।
ਹਾਂਜੀ।
ਤੇ ਉਹਨੂੰ ਅ, ਮਾਮੇ ਨੂੰ ਕਿਹਨੇ ਕੱਢਿਆ?
ਮਾਮਾ ਵੀ ਇੱਕ ਵਾਰੀ ਤਾਂ ਆਪੇ ਆ ਗਿਆ ਸੀ ਉੱਤੇ ਨੂੰ, ਫਿਰ ਮੈਂ ਉੱਤੇ ਨੂੰ ਖਿੱਚ ਲਿਆ ਸੀ ਆਪਦੇ ਵੱਲ, ਫਿਰ ਮੈਂ ਕੱਢਿਆ ਮਾਮੇ ਨੂੰ।
ਤੇ ਪੁਲਿਸ ਵਾਲਿਆਂ ਨੇ ਕੀ ਕੀਤਾ ਫਿਰ?
ਪੁਲਿਸ ਵਾਲਿਆਂ ਨੇ ਗੱਡੀ ਗੁੱਡੀ।
पुलिस वाले तो एक आधे पौने घंटे के बाद, एक घंटे के बाद
ਇੱਕ ਮਿੰਟ। ਸੋ ਤੁਸੀਂ ਇਹ ਦੇਖੋ ਵੀ ਇਹ ਬੱਚਾ ਜਿਹੜਾ ਕਹਿੰਦਾ ਹੂੰ, ਇੱਕ ਮਿੰਟ ਜੀ।
ये पीसीआर वाले ਪਹੁੰਚੇ ਸੀਗੇ, ਉਹਨਾਂ ਨੇ ਰੱਸੀ ਨਹੀਂ, ਕੁਛ ਨਹੀਂ ਹੁਆ ਜੀ, ਬਸ ਪਹੁੰਚ ਗਏ ਫਾਰਮੈਲਿਟੀ।
ਪੁਲਿਸ ਜਿਹੜਾ, ਤੁਸੀਂ ਇਹ ਵੇਖੋ ਵੀ ਇਹ ਮੁੰਡਾ ਕਹਿੰਦਾ ਵੀ ਅਸੀਂ ਤਿੰਨ ਜਣੇ ਸੀ, ਇਹ ਸੀ, ਤੁਸੀਂ ਸੀ। ਅੱਜ ਆਪਾਂ ਇਹਨਾਂ ਨਾਲ ਕਰ ਲਈਏ ਗੱਲ। ਕੀ ਨਾਮ ਤੁਹਾਡਾ?
मोहम्मद मुख्तियार।
ਕਿਵੇਂ ਕੀ ਹੋਇਆ ਕੀ ਸੀ? ਤੁਸੀਂ ਪਿੱਛੇ ਬੈਠੇ ਸੀ?
हाँ जी, पीछे बैठे पीछे बैठे से फिर उन्हें भाई के लिए गाड़ी दी थी इन्होंने वहीं से, तो रेस कर दी उन्होंने तेज़ बहुत, वो चली गई गड्डी बीच में, फिर वो डूब गई।
ਅੱਛਾ, ਫਿਰ? ਹੂੰ ਹੂੰ हम्म बीच में चली गई। फिर?
फिर फिर काफ़ी टाइम के बाद इसने खींचा था मुझे, उनको भी निकालते रहे थे।
हम्म,
ये तैरना जानता है ना,
हाँ जी, मुझे जानता था, मुझे भी खींचा।
आप अच्छा, वो तैरना जानता है। कुछ खाया पिया तो नहीं हुआ था कुछ?
कुछ भी नहीं सर,
खाते पीते नहीं हो कुछ?
नशा तो करते नहीं।
कुछ नहीं खाता।
ਕਦੀ ਨਹੀਂ।
नशा वशा कुछ नहीं करते। अच्छा, तो उनकी उम्र कितनी थी?
फिर
उसकी थी अठतीस चालीस के लगभग।
ऐसी होगी चालीस लगभग।
ਚਾਲੀ। ਤੁਹਾਡੇ ਕੀ ਲੱਗਦੇ ਸੀ?
भाई।
ਭਾਈ।
बहन हुई।
ਬਹਿਨੋਈ।
हाँ जी।
ਸੋ ਤੁਸੀਂ ਦੇਖੋ ਵੀ ਇਹ ਅ, ਜਿਹੜੇ ਹਾਲਾਤ ਵੇਖ ਲਏ, ਅ, ਦੋ ਜਣੇ ਜਿਹੜੇ ਨੇ ਇਹ ਬਚੇ ਤੇ ਇੱਕ ਜਿਹੜਾ ਉਹ ਅੱਲਾ ਨੂੰ ਪਿਆਰਾ ਹੋ ਗਿਆ। ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਵੀ ਅ, ਜਦੋਂ ਵੀ ਅਸੀਂ ਕੋਈ ਡਰਾਈਵਿੰਗ ਕਰਨੀ ਹੈ ਜਾਂ ਸਿੱਖਣੀ ਹੈ ਜਾਂ ਜੋ ਵੀ ਹੈ, ਤਾਂ ਕਾਈਂਡਲੀ ਇਹ ਕਰਿਆ ਕਰੀਏ ਵੀ ਅਸੀਂ ਖੁੱਲ੍ਹੇ ਏਰੀਏ 'ਚ ਜਾ ਕੇ ਸਿੱਖਿਆ ਕਰੀਏ। ਰਾਤ ਬਰਾਤੇ ਨਹਿਰਾਂ ਦੇ ਕੰਢਿਆਂ ਦੇ ਉੱਤੇ ਡਰਾਈਵਿੰਗ ਨਹੀਂ ਸਿੱਖੀ ਜਾਂਦੀ। ਮੇਰਾ ਖਿਆਲ ਕੱਲ੍ਹ ਹੀ ਇਹ ਉਹ ਗੱਡੀ ਲੈ ਕੇ ਆਏ ਸੀ ਜਿਹਦੇ ਵਿੱਚ ਇਹ ਸਿੱਖ ਰਹੇ ਸੀ।
नहीं, आज ही मंगाई।
ਹਾਂ, ਕੱਲ੍ਹ ਮਤਲਬ ਇਨ ਦਾ ਸੈਂਸ ਸਵੇਰੇ ਮੰਗਾਈ ਸੀ ਨਾ, ਅੱਜ ਤਾਂ ਅਗਲਾ ਦਿਨ ਚੜ੍ਹ ਗਿਆ, ਨੌ ਤਰੀਕ ਅੱਜ ਹੋ ਗਈ ਤੇ ਤੁਸੀਂ ਲੈ ਕੇ ਆਉਂਗੇ ਅੱਠ ਤਰੀਕ ਨੂੰ।
हम्म। ਹੂੰ।
ਇਹੀ ਗੱਲ ਹੋਈ,
ਹਾਂਜੀ ਹਾਂਜੀ।
ਇਹੀ ਗੱਲ ਹੋਈ ਸੀਗੀ। ਸੋ ਇਸ ਕਰਕੇ ਹਾਲਾਤ ਤੁਸੀਂ ਦੇਖ ਲਏ ਵੀ ਇਹ ਹਾਲਾਤ ਸੀ। ਮੇਰਾ ਦੱਸਣਾ ਫਰਜ਼ ਸੀ, ਘਰ ਦੇ ਵਿੱਚ ਮਾਤਮ ਛਾਇਆ ਹੋਇਆ, ਤਾਂ ਪਲੀਜ਼ ਮੇਰੀ ਬੇਨਤੀ ਇਹੀ ਹੈ ਵੀ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ ਡਰਾਈਵਿੰਗ ਕਰਦਿਆਂ ਹੋਇਆਂ, ਪਿੱਛੇ ਵੀ ਸੋਚਿਆ ਕਰੋ ਵੀ ਸਾਡਾ ਟੱਬਰ ਹੈਗਾ। ਇਹ ਹਾਲਾਤ ਦੇਖ ਲਓ, ਅੱਜ ਸਾਰਾ ਘਰ ਹੈ ਜਿਹੜਾ ਇਹ ਰੋ ਰਿਹਾ, ਹੰਝੂ ਕਿਸੇ ਦੇ ਨਹੀਂ ਰੁਕ ਰਹੇ, ਪਰ ਕੀ ਕਰੀਏ, ਇਹ ਦੱਸਣਾ ਵੀ ਜ਼ਰੂਰੀ ਸੀ ਵੀ ਕੀ ਹਾਲਾਤ ਬਣੇ ਨੇ। ਤੇ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।